ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਜੀ, ਮੈਂ ਆਈ ਹਾਂ ਪਿੰਡ ਆਪਣੀ ਮੰਮੀ ਦੇ ਘਰ। ਆਹ ਦੇਖੋ ਜੀ, ਇਹ ਹੈ ਸਾਡਾ ਘਰ। ਇੱਧਰ ਬੀਜੀਆਂ ਨੇ ਸਬਜ਼ੀਆਂ। ਹੈਂ? ਬੀਨਸ ਲੱਗੀਆਂ, ਫਲਾਵਰ ਤਾਂ ਲੱਗੇ ਹੋਏ ਆ, ਦੇਖੋ।
ਉਹ ਤਾਂ ਮਾਲਕ ਨੇ ਤੋੜ
ਆਹ ਦੇਖੋ। ਰੀਨਾ। ਘੀਆ ਵੀ ਛੋਟੀ ਛੋਟੀਆਂ ਲੱਗੀਆਂ ਹੋਈਆਂ। ਸੋ ਦੇਖੋ ਜੀ, ਇੱਧਰ ਘੀਆ ਲੱਗੀਆਂ ਹੋਈਆਂ, ਇੱਧਰ ਵੀ, ਤੇ ਇੱਧਰ ਮੰਮੀ ਜਾ ਰਹੇ ਆ। ਤੇ ਲਓ ਜੀ, ਇੱਧਰ ਲਗਾਏ ਹੋਏ ਆ ਆਲੂ। ਪੂਰਾ ਖੇਤ ਸਾਰਾ ਆਲੂਆਂ ਦਾ ਲਗਾਇਆ ਇਸ ਵਾਰ। ਵੀ ਗਈ ਆ ਤੋਰੀ।
ਆਏ ਹੀ ਨਹੀਂ ਕਦੀ ਅਸੀਂ ਇੱਧਰ ਨੂੰ।
ਇੱਧਰ ਵੀ ਸਬਜ਼ੀਆਂ, ਉਹ ਲਸਣ ਲੁਸਣ ਤਾਂ ਕਾਫੀ ਹੋਇਆ ਹੈ ਨਾ।
ਆਹੋ, ਸਭ ਪੱਟ ਪੁੱਟ ਦਿੱਤੀਆਂ।
ਆਹ ਸੁਹਾਂਜਣੇ ਦਾ ਹੈ ਨਾ।
ਆਹੋ।
ਇਹ ਮੰਮੀ, ਇਹ ਪੱਤੇ ਖਾਇਆ ਕਰੋ ਤੁਸੀਂ।
ਹੈਂ? ਸੁਹਾਂਜਣੇ ਦੇ ਲਿਆਵਾਂ ਪੱਤੇ?
ਆਹ ਤਾਂ ਬੀਨਸ ਦੀਆਂ ਲੱਗੀਆਂ ਹੋਈਆਂ।
ਹਾਂ।
ਨਹੀਂ, ਇਹਨਾਂ ਨੂੰ ਉਹ ਕਰ ਲਿਆ ਕਰੋ ਨਾ, ਪਰੌਂਠੀ ਬਣਾ ਕੇ ਖਾ ਲਈ।
ਲੈ, ਪਤਾ ਕਿੰਨੀ ਅੱਕ ਵਰਗੇ ਆ ਕੌੜੇ।
ਲੋ ਜੀ, ਇੱਧਰ ਲਗਾਈਆਂ ਹੋਈਆਂ ਸਬਜ਼ੀਆਂ ਪੂਰਾ ਪਲਾਟ ਦੇ ਵਿੱਚ, ਉਹ ਅੱਗੇ ਤੱਕ। ਤੇ ਉੱਧਰ ਨਹੀਂ ਮੈਂ ਜਾਵਾਂਗੀ ਕਿਉਂਕਿ ਗਿੱਲਾ ਹੋਇਆ, ਬਾਰਿਸ਼ ਹੋ ਗਈ ਸੀ ਕੱਲ੍ਹ। ਤੇ ਲੋ ਜੀ, ਇੱਧਰ ਘੀਆ ਦੀ ਵੇਲ ਵੀ ਇੱਧਰ ਵੀ ਚੜ੍ਹਾਈ ਹੋਈ ਹੈ।
ਨਹੀਂ ਬਣਾਉਣੀ।
ਫਲਾਵਰ ਵੀ ਲੱਗੇ ਹੋਏ।
ਹਾਂ, ਤਾਂ ਇੱਥੇ ਇੱਕ ਪੌਦਾ ਤੇ ਡੈਡੀ ਨੇ ਲਾਇਆ।
ਕਿੱਥੇ?
ਤੈਨੂੰ ਮੈਂ ਦਿਖਾਵਾਂ ਕਿਹੜਾ ਲਾਇਆ। ਉਹ ਲਾਇਆ। ਮੈਂ ਕਿਹਾ ਜਾਮਣ ਆ। ਆਹ ਪੌਦਾ।
ਨਹੀਂ, ਉਹ ਹੀ ਆ, ਉਹ ਜਾਮਣ ਨਹੀਂ ਉੱਤੇ ਲਗਾਏ। ਲਓ ਜੀ, ਇੱਧਰ ਅੰਬ ਕੀ ਕੀ ਕੁਛ ਲਗਾਇਆ ਦੇਖ ਲਓ ਘਰਦਿਆਂ ਨੇ। ਤੇ ਉਹ ਸਾਹਮਣੇ ਹੈ ਜੀ ਸਾਡਾ ਘਰ, ਤੇ ਨਾਲ ਹੀ ਖੇਤਾਂ ਦੇ ਵਿੱਚ ਹੀ ਬਣਾਇਆ ਹੋਇਆ। ਤੇ ਇਸ ਸਾਈਡ ਹੈਗਾ ਪਿੰਡ, ਸਾਡਾ ਘਰ ਹੈਗਾ ਮੇਨ ਰੋਡ ਤੇ ਹੀ। ਤੇ ਦੇਖੋ ਜੀ, ਕਿਉਂਕਿ ਇੱਥੇ ਸਾਡੀ ਜ਼ਮੀਨ ਸੀ, ਇਸ ਕਰਕੇ ਇੱਧਰ ਹੀ ਬਣਾ ਲਿਆ। ਇੱਧਰ ਪਿੰਡ ਦੇ ਵਿੱਚ ਵੀ ਹੈਗਾ ਘਰ, ਪਰ ਹੁਣ ਇੱਧਰ ਬਣਾ ਲਿਆ, ਨੀਚੇ ਦੁਕਾਨਾਂ ਤੇ ਉੱਪਰ ਰਿਹਾਇਸ਼ ਆ। ਇਹ ਦੇਖੋ ਜੀ, ਇਹ ਸਾਰੀ ਖੇਤ ਸਾਡੇ ਹੀ ਆ। ਘਰ ਨੂੰ ਵਾਪਸ, ਘੁੰਮ ਕੇ ਆਏ ਆ ਖੇਤਾਂ 'ਚ ਸਵੇਰੇ ਸਵੇਰੇ।
ਇਸ ਨੀਚੇ ਬੁਟੀਕ ਹੈ ਮੇਰੀ ਭਾਬੀ ਦਾ, ਬੜੀ ਵਾਲੀ। ਸੋ ਮੰਮੀ ਲੈ ਕੇ ਆਏ ਆ ਦੁੱਧ। ਤੇ ਇੱਧਰ ਲੱਗੀ ਸਾਡੀ ਫੈਮਿਲੀ ਪਿਕ। ਲੋ ਜੀ, ਮੈਂ ਆ ਗਈ ਹਾਂ ਛੱਤ ਤੇ, ਤੇ ਹੁਣ ਮੈਂ ਤੁਹਾਨੂੰ ਦਿਖਾਵਾਂਗੀ ਇੱਧਰੋਂ। ਇਹ ਦੇਖੋ, ਇਹ ਬੀਜੇ ਆਲੂ ਤੇ ਉਹ ਸਬਜ਼ੀ ਸਾਹਮਣੇ ਲਗਾਈਆਂ ਹੋਈਆਂ ਸਬਜ਼ੀਆਂ, ਜਿਹੜਾ ਮੈਂ ਤੁਹਾਨੂੰ ਦਿਖਾ ਕੇ ਲੈ ਕੇ ਆਈ। ਤੇ ਉੱਧਰ ਵੀ ਲਗਾਈਆਂ ਹੋਈਆਂ। ਤੇ ਦੇਖੋ, ਇਹ ਸਾਹਮਣੇ ਪਿੰਡ ਆ ਤੇ ਇਹ ਸਾਡੇ ਦੋ ਤਿੰਨ ਘਰ ਹੀ ਨੇ ਇੱਥੇ, ਇੱਕ ਸਾਡਾ, ਇੱਕ ਉੱਧਰ ਚਾਚਾ ਜੀ ਹੁਣਾਂ ਦਾ ਹੈ। ਤੇ ਕਿਉਂਕਿ ਫਿਰ ਅਸੀਂ ਇੱਧਰ ਆਪਣੇ ਖੇਤਾਂ 'ਚ ਹੀ ਬਣਾ ਲਿਆ, ਪਿੰਡ 'ਚ ਵੀ ਹੈਗਾ, ਪਰ ਫਿਰ ਹੁਣ ਇਹਨਾਂ ਨੇ ਇੱਧਰ ਬਣਾ ਲਿਆ। ਤੇ ਲਓ ਜੀ, ਇਹ ਰੋਡ ਬਹੁਤ ਚੱਲਦਾ, ਦੇਖੋ, ਬਹੁਤ ਟ੍ਰੈਫਿਕ ਹੁੰਦੀ ਇਸ ਤੇ। ਮੈਂ ਇੱਕ ਪੌਦਾ ਦਿਖਾਉਂਦੀ, ਦੇਖੋ, ਇਹ ਨਾ, ਇਹ ਅਜਵਾਇਣ ਦਾ ਪੌਦਾ, ਇਹਦੇ ਵਿੱਚ ਬਹੁਤ ਹੀ ਅੱਛੀ ਖੁਸ਼ਬੂ ਅਜਵਾਇਣ ਦੀ ਆ ਰਹੀ ਹੈ ਤੇ ਇਹ ਚਾਹ ਚ ਪਾਉਂਦੇ ਆ। ਦੇਖੋ, ਕਾਫੀ ਵੱਡਾ ਹੋ ਗਿਆ ਜੀ। ਇੱਧਰ ਬੈਕ ਸਾਈਡ ਤੇ ਮੇਰੇ ਬੜੇ ਬ੍ਰਦਰ ਨੇ ਲਗਾਈਆਂ ਹੋਈਆਂ ਸਬਜ਼ੀਆਂ ਤੇ ਉਹ ਸਾਹਮਣੇ ਚਾਚਾ ਜੀ ਹੁਣਾਂ ਨੇ। ਤੇ ਲਓ ਜੀ, ਤੇ ਉੱਧਰ ਚਾਚਾ ਜੀ ਹੁਣਾਂ ਨੇ ਗੰਨੇ ਲਗਾਏ ਤੇ ਇਹਨਾਂ ਨੇ ਇਸ ਵਾਰ ਲਗਾ ਲਏ ਆਲੂ। ਤੇ ਆਲੂ ਹੋ ਜਾਣਗੇ 1-2 ਮਹੀਨੇ ਤੱਕ ਤੇ ਫਿਰ ਸਾਨੂੰ ਵੀ ਮਿਲਣਗੇ। ਤੇ ਲਓ ਜੀ, ਇੱਧਰ ਸਾਰੀਆਂ ਸਬਜ਼ੀਆਂ ਵੱਡੇ ਭਰਾ ਨੇ ਲਗਾਈਆਂ ਹੋਈਆਂ ਆ। ਤੇ ਨੀਚੇ ਜਾਵਾਂਗੀ, ਇੱਧਰ ਵੀ ਨੀਚੇ ਜਾ ਕੇ ਤੁਹਾਨੂੰ ਦਿਖਾਵਾਂਗੀ।